ਛਤਰੀਆਂ ਦਾ ਗਹਿਣਾ ਇਹ ਤੀਰ ਕਮਾਨ ਹੈ।
ਹੂੰ ਹੂੰ ਹੂੰ
ਤਲਵਾਰ ਤਾਂ ਆਉਂਦਾ ਹੀ ਆ ਛਤਰੀਆਂ ਨੂੰ, ਪਰ ਜੇ ਜੇ ਜਿਹੜੇ ਛਤਰੀ ਨੂੰ ਤੀਰ ਕਮਾਨ ਆਉਂਦਾ, ਉਹ ਕਹਿੰਦੇ ਆ ਕਿ ਰਾਜਾ ਆ ਛਤਰੀਆਂ ਦੇ ਵਿੱਚ।
ਜੀ।
ਤੇ ਕਿਉਂਕਿ ਇਹਨੂੰ ਸਾਧਣਾ ਇਦਾਂ ਆ ਕਿ ਆਪਣੇ ਮਨ ਨੂੰ ਸਾਧਣਾ। ਜੇ ਮਨ ਨਹੀਂ ਸਾਧਿਆ ਤੇ ਫਿਰ ਇਹ ਚੱਲਦੇ ਨਹੀਂ। ਅਭਿਆਸ ਹੀ ਸਾਰਾ ਕੁਝ ਇਹ ਤੋਂ ਪਤਾ ਲੱਗਦਾ। ਮਹਾਰਾਜ ਜਪਜੀ ਸਾਹਿਬ ਦੇ ਵਿੱਚ ਕਹਿੰਦੇ ਨਾ, ਮਨ ਜੀਤੇ ਜਗ ਜੀਤ। ਤੇ ਆਪਣੇ ਆਮ ਬੰਦਿਆਂ ਦੀ ਸੋਚ ਇਦਾਂ ਆ ਕਿ ਪਹਿਲਾਂ ਆਪਾਂ ਜਗ ਨੂੰ ਜਿੱਤਣਾ, ਭਾਵ ਜਿਹੜਾ ਬਾਹਰ ਦਾ ਆ ਉਹ ਪਹਿਲਾਂ ਸਹੀ ਹੋ ਜਾਏ, ਫਿਰ ਮੈਂ ਸਹੀ ਤੁਰਾਂਗਾ, ਫਿਰ ਮੈਂ ਠੀਕ ਰਵਾਂਗਾ।
ਜੀ। ਹੂੰ
ਪਰ ਗੁਰਬਾਣੀ ਨੇ ਜਾਂ ਉਹ ਜਿਹੜੇ ਵਿਦਵਾਨ ਨੇ, ਮੈਂ ਹੁਣ ਆਉਂਦੇ ਹੋਏ ਸਟੋਇਕਿਜ਼ਮ ਪੜ੍ਹ ਰਿਹਾ ਸੀ, ਸੁਣ ਰਿਹਾ ਸੀ, ਉਹਨੇ ਉਹ ਗੱਲ ਇਹੀ ਜਿਹੜੀ ਗੁਰਬਾਣੀ ਦੇ ਵਿੱਚ ਕਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਉਹਨਾਂ ਨੇ ਜਗਤ ਨੂੰ ਜਿੱਤ ਲਿਆ।
ਹੂੰ
ਸਟੋਇਕ ਵੀ ਇਹ ਗੱਲ ਕਹਿ ਰਿਹਾ, ਪਰ ਉਹ ਅੰਗਰੇਜ਼ੀ ਦੇ ਵਿੱਚ ਕਹਿ ਰਿਹਾ, ਤੇ ਉਹ ਕਹਿ ਰਿਹਾ ਕਿ it's not what outside, it is what is inside. ਤੇ ਬਾਹਰਲੀ ਚੀਜ਼ਾਂ is out of out of your control, ਉਹ ਤੁਹਾਡੇ ਉੱਤੇ ਨਹੀਂ ਨਿਰਭਰ ਕਰਦਾ ਤੁਸੀਂ ਕਿਵੇਂ ਕਰਨਾ, but how do you react to the situation.
ਹੂੰ ਹੂੰ ਜੀ।
So it's first you, ਕਿਉਂਕਿ ਇਹ ਪੈਰਾਮੀਟਰਸ ਤਾਂ ਤੁਹਾਡੇ ਹੱਥ 'ਚ ਹੀ ਹੈ ਨਾ।
ਹੂੰ, ਤੁਹਾਡੇ ਆਪਣੇ ਥਾਟਸ।
ਮਨ ਤੁਹਾਡਾ ਆ, ਸਰੀਰ ਤੁਹਾਡਾ ਆ। ਜੇ ਤੁਸੀਂ ਇਹਨੂੰ ਜਿੱਤ ਪ੍ਰਾਪਤ ਕਰ ਸਕਦੇ ਹੋ ਤੇ ਬਾਹਰ ਵੀ ਕੁਦਰਤ ਤੁਹਾਡੀ ਸਾਥ ਦਿੰਦੀ ਹੈ ਕਿ ਤੁਹਾਡਾ ਜਿਹੜਾ ਨਿਸ਼ਾਨਾ ਹੈ ਸਹੀ ਲੱਗ ਜਾਵੇ। ਇਦਾਂ ਹੀ ਤੀਰ ਕਮਾਨ ਹੈ। ਤੀਰ ਕਮਾਨ ਅਸੀਂ ਸੋਚਦੇ ਹਾਂ ਕਿ ਆਪਾਂ ਟੈਰੇਨ ਦੇ ਹਿਸਾਬ ਨਾਲ ਆਪਾਂ ਖੜਾਂਗੇ, ਜਾਂ ਟੈਰੇਨ ਮੇਰੇ ਨਜ਼ਦੀਕ ਹੋਏ, ਜਾਂ ਤੀਰ ਕਮਾਨ ਮੇਰੇ ਕੋਲ ਵਧੀਆ ਮਹਿੰਗੇ ਹੋਣ ਤਾਂ ਹੀ ਨਿਸ਼ਾਨੇ ਤੇ ਲੱਗਦਾ।
ਹੂੰ ਹੂੰ ਸੱਤ।
ਤੇ ਇਹਨੂੰ ਚਲਾਉਣਾ ਹੀ ਇਸ ਤਰੀਕੇ ਨਾਲ ਹੈ ਕਿ ਮੈਂ ਹਜੇ ਟਾਰਗੇਟ ਤੇ ਨਹੀਂ ਕੋਈ ਨਿਸ਼ਾਨਾ ਲਾਣਾ, ਮੈਂ ਪਹਿਲਾਂ ਆਪਣੇ ਫਾਰਮ ਨੂੰ ਦੇਖਣਾ, ਪਹਿਲਾਂ ਆਪਣੇ ਆਪ ਨੂੰ ਸਾਧ ਲਵਾਂ। ਜੇ ਆਪਣੇ ਆਪ ਨੂੰ ਸਾਧ ਲਿਆ ਤਾਂ ਜ਼ਰੂਰ ਨਿਸ਼ਾਨੇ ਤੇ ਲੱਗੂਗਾ।